ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਜੇ ਪਿੰਡ ਰਮਦਾਸ ਦੇ ਲਾਗੇ ਪਿੰਡ ਚਾੜਪੁਰ, ਉਹਦੇ ਵਿੱਚ ਇੱਕ ਕਿਸਾਨ ਦੀ ਜਿਹੜੀ ਪੈਲੀ ਆ, ਉਹ ਜਿਹੜੇ ਆਪਣੇ ਜ਼ਿਮੀਂਦਾਰ ਭਰਾ ਵਾ, ਯੂਨੀਅਨ ਵਾਲੇ ਆ, ਉਹ ਪੱਧਰੀ ਕਰਨ ਡਏ ਆ। ਔਰ ਮੈਂ ਕਿਸਾਨ ਕੋ ਸੁਣਿਆ ਵੀ ਕਿਸਾਨ ਕੋ ਸਿਰਫ ਪੰਜ ਕਿੱਲੇ ਜ਼ਮੀਨ ਆ, ਇਹ ਕਿਸਾਨ ਕੋ ਜਿੱਥੇ ਇਹ ਸੇਵਾ ਚੱਲਣ ਡਈ ਆ, ਤੇ ਪੰਜਾਂ ਕਿੱਲਿਆਂ ਦੇ ਵਿੱਚੋਂ ਢਾਈ ਜਿਹੜੇ ਕਿੱਲੇ ਆ ਉਹ ਦਰਿਆ ਲੈ ਗਿਆ ਖਿੱਚ ਕੇ। ਉਹ ਆ ਤੁਸੀਂ ਦੇਖ ਰਹੇ ਜੇ, ਉਹ ਅੱਧੀ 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 ਜਿਹੜੀ ਪੈਲੀ ਆ ਉਹ ਦਰਿਆ 'ਚ ਚਲ ਗਈ ਆ। ਸਿਰਫ ਢਾਈ ਕਿੱਲੇ ਜ਼ਮੀਨ ਜਿਹੜੀ ਆ ਉਹ ਕਿਸਾਨ ਕੋ ਰਹਿ ਗਈ ਆ। ਤੇ ਉਹ ਉਹ ਆਂਦਾ ਵੀ ਜੇ ਤੇ ਪੱਧਰੀ ਕਰ ਦੋਗੇ ਤੇ ਮੇਰੇ ਜਿਹੜੇ ਖਾਣ ਜੋਗੇ ਦਾਣੇ ਆ ਸਾਲ ਦੇ, ਉਹ ਜਿਹੜੇ ਮੇਰੇ ਬਣ ਜਾਣਗੇ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਪਣੇ ਕਿਸਾਨ ਵੀਰ ਆ, ਬਲਾਕ ਜੰਡਿਆਲਾ ਗੁਰੂ ਤੋਂ ਆਏ ਆ, ਉਹ ਜ਼ਮੀਨ ਪੱਧਰੀ ਕਰਨ ਡਏ ਆ। ਸੋ ਬਹੁਤ ਹੀ ਵੱਡਾ ਜਿਹੜਾ ਨੁਕਸਾਨ ਆ ਉਹ ਕਿਸਾਨਾਂ ਦਾ ਇਹ ਏਰੀਏ ਦੇ ਵਿੱਚ ਆਣ ਕੇ ਅਸਲ 'ਚ ਪਤਾ ਲੱਗਦਾ ਵੀ ਵਾਕਿਆ ਜਿਹੜਾ ਕਿਸਾਨਾਂ ਦਾ ਇੰਨਾ ਜ਼ਿਆਦਾ ਇੰਨਾ ਕੁ ਜ਼ਿਆਦਾ ਮਤਲਬ ਨੁਕਸਾਨ ਹੋ ਚੁੱਕਾ। ਕਿਸਾਨ ਜਿਹੜਾ ਵਾ ਉਹ ਖੁਦ ਜਿਹੜਾ ਆਪ ਨਹੀਂ ਕਰ ਸਕਦਾ ਇਹਨੂੰ, ਜੇ ਆਖੇ ਵੀ ਮੈਂ ਇਕੱਲਾ ਕਰਦਾ ਭਾਵੇਂ ਜਿੱਦਾਂ ਮਰਜ਼ੀ ਆ, ਨਹੀਂ ਕਰ ਸਕਦਾ। ਆ ਤੁਹਾਡੇ ਸਾਹਮਣੇ ਬੜੀ ਬਹੁਤ ਜ਼ਿਆਦਾ ਮਤਲਬ ਟਰੈਕਟਰ ਲੱਗੇ ਆ ਤੇ ਫਿਰ ਜਾ ਕੇ ਕੁਛ ਮਾੜਾ ਮੋਟਾ ਜਿਹਾ ਇਹਨਾਂ ਦਾ ਕੰਮ ਸੂਤਰ ਆਉਣ ਡਿਆ ਵਾ। ਸੋ ਆ ਤੁਸੀਂ ਦੇਖ ਸਕਦੇ ਜੇ ਵੀ ਘੱਟੋ ਘੱਟ ਪੰਜ ਪੰਜ ਫੁੱਟ ਉੱਚੀ ਜਿਹੜੀ ਰੇਤ ਆ, ਪੰਜ ਫੁੱਟ ਉੱਚੀ ਰੇਤ ਇਹ ਪੈਲੀਆਂ ਤੇ ਚੜ ਗਈ ਆ। ਔਰ ਇਹ ਕਿਸਾਨ ਦਾ ਕਹਿਣਾ ਵਾ ਵੀ ਇੱਥੇ ਬਹੁਤ ਜ਼ਿਆਦੀਆਂ ਸੰਸਥਾ ਯੂਨੀਅਨ ਇੱਥੇ ਵੇਖਣ ਨੂੰ ਆਈਆਂ, ਪਰ ਆ ਜਦੋਂ ਰੇਤਾ ਦਾ ਜਦੋਂ ਪਹਾੜ ਵੇਖਿਆ ਇੱਥੋਂ ਆਂਦੇ ਵੀ ਸਾਰੇ ਵੇਖ ਕੇ ਮੁੜ ਕੇ ਵੀ ਨਹੀਂ, ਇਹ ਸਾਡੇ ਵੱਸ ਦੀ ਗੱਲ ਨਹੀਂ ਆ। ਸੋ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜੇ ਜਿਹੜੇ ਯੋਧੇ ਆ ਉਹ ਵੇਖੋ ਇੱਕ ਹਿਸਾਬ ਦਾ ਪਹਾੜ ਨੂੰ ਮੱਥਾ ਲਾਇਆ ਇਹਨਾਂ ਨੇ। ਆਹ ਰੇਤ ਜਿਹੜੀ ਆ ਪੰਜ ਪੰਜ ਫੁੱਟ ਰੇਤ ਆ ਤੇ ਦੂਰ ਤੱਕ ਜਿਹੜੀ ਉਹ ਦਿਖਣ ਡਈ ਆ। ਸੋ ਦੇਖ ਸਕਦੇ ਜੇ ਵੀ ਬਹੁਤ ਬਹੁਤ ਜ਼ਿਆਦਾ ਜਿਹੜੀ ਉੱਚੀ ਰੇਤ ਆ ਉਹ ਚੜ ਗਈ ਆ। ਆ ਬੰਦਾ ਥੱਲੇ ਆ।
ਸੋ ਜਿਹੜੀਆਂ ਸਰਕਾਰਾਂ ਮੀਡੀਆ ਦੇ ਵਿੱਚ ਪ੍ਰਚਾਰ ਕਰਨ ਦੀਆਂ ਨਾ ਵੀ ਕਿਸਾਨਾਂ ਨੂੰ ਇੱਕ ਏਕੜ ਦਾ ਜਿਹੜਾ ਪੰਜਾਹ ਪੰਜਾਹ ਹਜ਼ਾਰ ਰੁਪਈਆ ਉਹਨਾਂ ਦੇ ਖਾਤਿਆਂ 'ਚ ਪਾਤਾ ਵਾ, ਸੋ ਗਰਾਊਂਡ ਦੇ ਵਿੱਚ ਆਣ ਕੇ ਪਤਾ ਲੱਗਦਾ ਵੀ ਪੰਜਾਹ ਹਜ਼ਾਰ ਰੁਪਈਆ ਜੇ ਪਾਇਆ ਹੋਵੇ ਤੇ ਕਿਸਾਨ ਖੁਦ ਨਾ ਕਰੇ ਥੋੜਾ ਬਾਹਲਾ, ਪਰ ਜੋ ਇੱਥੋਂ ਦੀ ਸਥਿਤੀ ਆ ਪੰਜਾਹ ਹਜ਼ਾਰ ਨਾਲ ਤੇ ਇਹ ਮੇਰੇ ਹਿਸਾਬ ਨਾਲ ਦਸ ਮਰਲੇ ਵੀ ਨਹੀਂ ਹੁਣ, ਜਿੰਨੀ ਰੇਤ ਚੜ ਗਈ ਆ। ਉੱਤੇ ਚੜ ਕੇ ਆਓ।
ਪ੍ਰਧਾਨ ਜੀ, ਆਹ ਟੀਸੀ ਨਿਕਲ ਜਾਣੀ, ਲੈ ਲਈਏ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਕਿਸਾਨ ਯਾਰ ਢਾਈ ਕਿੱਲੇ ਜ਼ਮੀਨ ਹੈ, ਮੈਂ ਕਿਸਾਨ ਦਾ ਥੋੜਾ ਜਿਹਾ ਉਹਨੂੰ ਬੋ- ਬੋਲਿਆ ਵੀ ਦੱਸ ਕੀ ਪ੍ਰੋਬਲਮ ਆ। ਉਹ ਆਂਦਾ ਵੀ ਢਾਈ ਮੇਰੀ ਸਿਰਫ ਪੰਜ ਕਿੱਲੇ ਜ਼ਮੀਨ ਆ ਤੇ ਪੰਜਾਂ ਕਿੱਲਿਆਂ ਦੇ ਵਿੱਚੋਂ ਢਾਈ ਕਿੱਲੇ ਦਰਿਆ ਨੱਪ ਕੇ ਲੈ ਗਿਆ ਵਾ ਤੇ ਢਾਈ ਕਿੱਲੇ ਜਿਹੜਾ ਮੇਰੇ ਕੋਲ ਆਹ ਥਾਂ ਵਾ। ਤੇ ਨਰਾਇਣਗੜ੍ਹ ਸਾਹਿਬ ਜੀ, ਢਾਈ ਕਿੱਲੇ ਜ਼ਮੀਨ ਦਾ ਮਾਲਕ ਜਿਹੜਾ ਵਾ ਇਸ ਟਾਈਮ ਤੇ ਉਹ ਢਾਈ ਤੇ ਚਲ ਗਈ ਦਰਿਆ 'ਚ, ਉਹ ਕਿੱਦਾਂ ਇਹਨੂੰ ਪੂਰੀ ਕਰ ਸਕੂਗਾ?
ਮੈਂ ਵੀ ਇਹ ਦੱਸਣਾ ਚਾਹੁੰਦਾ ਕਿ ਜੇ ਬਾਬੇ ਨਾਨਕ ਦਾ ਫਲਸਫਾ ਵਾ ਵੀ ਜੇ ਕਿਸੇ ਨੂੰ ਆਪਾਂ ਰੋਟੀ ਖਾਂਦੇ ਕਰਨਾ ਵਾ, ਅਸੀਂ ਉਹਨਾਂ ਦੀ ਵਿਚਾਰਿਆਂ ਦੀਆਂ ਜ਼ਮੀਨਾਂ ਪੱਧਰੀਆਂ ਕਰਕੇ ਦਈਏ ਤਾਂ ਜੋ ਉਹਨਾਂ ਦੇ ਬੱਚੇ ਰੋਟੀ ਖਾਂਦੇ ਰਹਿਣ।
ਹਾਂ,
ਬਹੁਤ ਬੁਰਾ ਹਾਲ ਹੋ ਗਿਆ ਜ਼ਮੀਨਾਂ ਦਾ ਤੇ ਲੱਗੇ ਹੋਏ ਆ ਸਿੱਧੂਪੁਰ ਜਥੇਬੰਦੀ ਵੱਲੋਂ। ਤੇ ਮੈਂ ਉਹਨਾਂ ਦਾਨੀ ਸੱਜਣਾਂ ਨੂੰ ਵੀ ਕਹਿੰਦਾ, ਮੈਂ ਕਿਹਾ ਭਰਾਓ ਵੀ ਬਾਬੇ ਨਾਨਕ ਦੇ ਜਨਮ ਦਿਨ ਤੇ ਪਟਾਕੇ ਚਲਾਉਣ ਦਾ ਨਹੀਂ ਫਾਇਦਾ, ਇੱਥੇ ਆਣ ਕੇ ਸੇਵਾ ਕਰੋ, ਆਪਣਾ ਪੈਸਾ ਨਾ ਰੋੜੋ ਤੁਸੀਂ।
ਓਹੋ ਹੋ ਹੋ। ਮੈਂ ਤੇ ਪ੍ਰਧਾਨ ਜੀ ਹਾਂ,
ਆਹ ਸੇਵਾ ਜੇ ਬਾਬੇ ਨਾਨਕ ਦਾ ਫਲਸਫਾ ਆਹ ਹੀ, ਤੇ ਨਾ ਕਿ ਰੱਜਿਆਂ ਨੂੰ ਰਜਾਈ ਜਾਣਾ, ਪਕੌੜੇ ਖਾਈ ਜਾਣੇ। ਬਾਬੇ ਨਾਨਕ ਦਾ ਮਨਾਉਣੇ ਆ ਦਿਨ, ਗੁਰਬਾਣੀ ਦਾ ਜਾਪ ਕਰੋ, ਜਿਹੜਾ ਕਰਨ ਵਾਲਾ ਕਰਕੇ ਤੇ ਆਣ ਕੇ ਆ ਇਹਨਾਂ ਲੋਕਾਂ ਦੀ ਬਾਹ ਫੜੋ ਜਿਹੜੇ ਮਰਨ ਡੇ ਆ।
ਅਸਲ 'ਚ ਪ੍ਰਧਾਨ ਜੀ ਗੁਰਬਾਣੀ ਕੁਛ ਆਂਦੀ ਆ, ਆਪਾਂ ਕੁਛ ਸਮਝਦੇ ਆ।
ਬਿਲਕੁਲ ਜੀ, ਬਿਲਕੁਲ
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਹਨਾ।
ਬਿਲਕੁਲ ਬਿਲਕੁਲ।
ਇਸ ਟਾਈਮ ਤੇ ਦੀਵਾਲੀ ਤੇ ਪਟਾਕੇ ਇੰਨੇ ਕੁ ਜ਼ਿਆਦੇ ਪਟਾਕੇ ਚੱਲੇ ਆ ਨਾ, ਤੇ ਪਵਨ ਨੂੰ ਆਪਾਂ ਗੁਰੂ ਦਾ ਦਰਜਾ ਦਿੱਤਾ, ਹਨਾ, ਪਵਨ ਗੁਰੂ ਪਾਣੀ ਪਿਤਾ।
ਤੁਸੀਂ ਤੁਸੀਂ ਆਣ ਕੇ ਉਹ ਕਿਸਾਨ ਦਾ ਦਰਦ ਪੁੱਛੋ, ਰੋਂਦਾ ਵਾ ਕਿ ਮੇਰੇ ਪੱਠੇ ਬੀਜਣ ਜੋਗੀ ਜਗ੍ਹਾ ਆ ਜੇ, ਮੈਂ ਕੁਛ ਇੱਥੋਂ ਵੱਢ ਲਾਂ, ਆਹ ਰੇਤ ਨੂੰ ਕਿਹੜੇ ਬੰਨੇ ਲਾਊਗਾ।
ਹੂੰ ਹਾਂ ਪ੍ਰਧਾਨ ਜੀ, ਆ ਛੇ ਛੇ ਫੁੱਟ ਰੇਤ ਜੇ
ਆਹ ਜਿੰਨੀ ਛੇ ਛੇ ਸੱਤ ਸੱਤ ਫੁੱਟ ਰੇਤ ਚੜੀ ਹੋਈ ਆ, ਪਰ ਇੱਥੇ ਥੋੜਾ ਬਹੁਤਾ ਨਹੀਂ, ਇੱਥੇ ਬੜਾ ਤਗੜਾ ਹੰਬਲਾ ਮਾਰਨਾ ਪੈਣਾ।
ਜ਼ਿਆਦੀ ਆ।
ਜਿੰਨੀ ਕਿਤੇ ਸਾਡੇ ਕੋਲ ਪੱਧਰੀ ਹੋਊ ਲੱਗੇ ਆ ਤੇ ਕਰਾਂਗੇ ਉਹਦਾ, ਉਹਦੀ ਕਣਕ ਜੋਗੀ ਜਿੰਨੀ ਕੁ ਪੱਧਰੀ ਕਰਾਂਗੇ।
ਹਾਂ,
ਪਰ ਦਰਿਆ ਨੇ ਆ ਸੱਤ ਸੱਤ ਫੁੱਟ ਰੇਤ ਚਾੜੀ ਆ, ਇਹਨੂੰ ਵੀ ਕਿਸੇ ਬੰਨੇ ਲਾਓ ਤੇ ਉਹਨੂੰ ਪੈਸਾ ਹੀ ਦਿਓ, ਇਸ ਰੇਤ ਦਾ ਉਹਨੂੰ ਚੁੱਕ ਕੇ ਲੈ ਜਾਣ ਜਿਹੜੇ ਵੀ ਹੈਗੇ ਆ, ਪੈਸਾ ਦੇਣ ਉਹਨੂੰ, ਉਹਦੇ ਕਿਸਾਨ ਦਾ ਬਣਦਾ।
ਇਹ ਤੇ ਪ੍ਰਧਾਨ ਜੀ ਗੱਲ ਇਹੀ ਆ ਵੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ।
ਬਿਲਕੁਲ ਜੀ, ਬਿਲਕੁਲ
ਇਹ ਵਾਕਿਆ ਗਰਾਊਂਡ ਲੈਵਲ ਤੇ ਆਪਾਂ ਨੂੰ ਦਿਸਣ ਵੀ ਦਿਆ ਵਾ ਵੀ ਸਰਕਾਰ ਨੇ ਤੇ ਇੱਕ ਰੁਪਈਆ ਵੀ ਨਹੀਂ ਦਿੱਤਾ ਤੇ ਆਪਣੀ ਰਾਖੀ ਵਾਕਿਆ ਕਿਸਾਨ ਆਪ ਕਰਦਾ ਆ।
ਬਿਲਕੁਲ ਜੀ, ਬਿਲਕੁਲ। ਮੈਂ ਇੱਕ ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦੇ ਲੋਕਾਂ ਨੂੰ ਹੋਰ ਗੱਲ ਕਹਿਣਾ ਚਾਹਾਂਗਾ, ਮਾਝੇ ਵਾਲਿਆਂ ਨੂੰ ਵੀ, ਭਾਈ ਸਾਡੇ ਟਰੈਕਟਰ ਉਧਰੋਂ ਵੀ ਆ ਰਹੇ ਆ ਮਾਲਵੇ ਚੋਂ, ਫਤਿਹਗੜ੍ਹ ਸਾਹਿਬ ਵੱਲੋਂ ਬੜੀ ਦੂਰੋਂ ਦੂਰੋਂ ਟਰੈਕਟਰ ਆ ਰਹੇ ਆ। ਤੇ ਪਰ ਮਾਝੇ ਵਾਲੇ ਭਰਾਵਾਂ ਨੂੰ ਕਹਾਂਗੇ ਵੀ ਯਾਰ ਇਹ ਤੁਹਾਡੇ ਹੀ ਭਰਾ ਵਾ, ਇਹਨਾਂ ਦੀ ਬਾਂਹ ਫੜੋ। ਇਹ ਦਰਿਆ ਦੀ ਤੇ ਅੱਗੇ ਮਾਰ ਝੱਲਦੇ, ਇੱਕ ਕਣਕ ਹੀ ਕਣਕ ਇਹਨਾਂ ਕੋਲ ਬਚਦੀ ਸੀ, ਇਹਨਾਂ ਦੀ ਆਪਾਂ ਕਿਸੇ ਤਰ੍ਹਾਂ ਇਹਨਾਂ ਦੇ ਡਰੰਮ 'ਚ ਪੈਣ ਜੋਗੀ ਕਣਕ ਕਰੀਏ।
ਸੋ ਤੁਸੀਂ ਦੇਖ ਰਹੇ ਜੇ ਯੂਨੀਅਨ ਵਾਲੇ ਜਿਹੜੇ ਭਰਾ ਵਾ, ਇਹ ਦਰਦ ਰੱਖਦੇ ਵਾਕਿਆ ਕਿਸਾਨਾਂ ਦਾ ਤੇ ਪੂਰੇ ਹਾਈ ਲੈਵਲ ਤੇ ਕੰਮ ਕਰਨ ਦਾ ਆ। ਮੈਂ ਇੱਕ ਬੇਨਤੀ ਕਰਦਾ ਪੰਜਾਬ ਦੇ ਵਾਸੀਆਂ ਨੂੰ ਵੀ ਯਾਰਾ ਛੱਡ ਦੋ ਇਹਨਾਂ ਦਾ ਖਹਿੜਾ, ਛੱਡ ਦੋ ਅਕਾਲੀਆਂ, ਕਾਂਗਰਸ, ਆਮ, ਭਾਜਪਾ, ਛੱਡ ਦੋ ਖਹਿੜਾ, ਇਹਨਾਂ ਨੇ ਤੁਹਾਨੂੰ ਲੁੱਟ ਕੇ ਖਾ ਲਿਆ ਜੇ। ਪਰ ਆਪਾਂ ਅਜੇ ਵੀ ਆਨੇ ਆ ਵੀ ਨਹੀਂ, ਅਸੀਂ ਉੱਥੋਂ ਦੇ ਪ੍ਰਧਾਨ ਆ, ਅਸੀਂ ਕਾਂਗਰਸ ਦੇ ਪ੍ਰਧਾਨ ਆ, ਆਮ ਦੇ ਪ੍ਰਧਾਨ ਆ, ਪਰ ਕਿਸਾਨ ਦੀ ਬਾਂਹ ਨਹੀਂ ਜੇ ਕਿਸੇ ਨੇ ਫੜਨੀ। ਕਿਸਾਨ ਦੀ ਬਾਂਹ ਤੁਸੀਂ ਆਪ ਫੜਨੀ ਆ। ਸੋ ਕਿਸਾਨ ਭਰਾਓ, ਬਹੁਤ ਹੀ ਜ਼ਰੂਰੀ ਆ, ਅਸੀਂ ਲੰਗਰਾਂ ਦੇ ਖਿਲਾਫ ਨਹੀਂ ਹੈਗੇ, ਲੰਗਰ ਲਾਉਣੇ ਚਾਹੀਦੇ ਆ, ਜਿੱਥੇ ਜ਼ਰੂਰਤ ਆ ਗਰੀਬ ਨੂੰ ਲੰਗਰ ਖਵਾਉਣਾ ਚਾਹੀਦਾ। ਪਰ ਭਰਾਓ ਹੱਥ ਜੋੜ ਕੇ ਬੇਨਤੀ ਕਰਦੇ ਆ, ਚਾਹੇ ਦੋ ਦਿਨ ਆਣ ਕੇ ਲਾਓ, ਡੀਜ਼ਲ ਬਹੁਤ ਆ ਇੱਥੇ। ਆਪਣੇ ਭਰਾ ਜਿਹੜੇ ਪੰਜਾਬ ਤੋਂ ਬਾਹਰ ਜਾ ਕੇ ਵਸੇ ਆ, ਉਹਨਾਂ ਨੂੰ ਪੰਜਾਬ ਦਾ ਦਰਦ ਆ। ਮੇਰੇ ਪਿੰਡ ਤੋਂ ਸੋਨੂ ਮੁੰਡਾ ਵਾ, ਯੂਰਪ ਦੇ ਵਿੱਚ ਕੰਮ ਕਰਨ ਡਿਆ ਬੜੇ ਲੰਮੇ ਸਮੇਂ ਤੋਂ। ਇੱਕ ਲੱਖ ਰੁਪਈਆ ਜਿਹੜਾ ਉਹਨੇ ਇਹਨਾਂ ਕਿਸਾਨਾਂ ਦੀ ਬਾਂਹ ਫੜਨ ਵਾਸਤੇ ਭੇਜਿਆ ਵਾ। ਸੋ ਅਸੀਂ ਟਰੈਕਟਰ ਲੈ ਕੇ ਆਏ ਆ, ਡੀਜ਼ਲ ਦੀ ਲੋੜ ਪਊਗੀ ਤੇ ਡੀਜ਼ਲ ਲਵਾਂਗੇ, ਖਾਦ ਦੀ ਲੋੜ ਪਊ ਤੇ ਖਾਦ ਲਵਾਂਗੇ, ਬੀਜ ਦੀ ਲੋੜ ਪਊਗੀ ਤੇ ਬੀਜ ਲਵਾਂਗੇ। ਸੋ ਤੁਹਾਡੇ ਸਹਿਯੋਗ ਦੇ ਨਾਲ ਇਹ ਸਾਰਾ ਜਿਹੜਾ ਕਾਰਜ ਉਹ ਭਰਾਓ ਹੋਣਾ ਵਾ, ਕਿਉਂਕਿ ਜੇ ਆਪਾਂ ਸਰਕਾਰਾਂ ਦੇ ਮੂੰਹ ਵੱਲੇ ਵੇਖੀ ਗਏ ਤੇ ਫਿਰ ਭਰਾਓ ਕੁਛ ਨਹੀਂ ਜੇ ਮਿਲਣਾ। ਜਦੋਂ ਤੇ ਵੋਟਾਂ ਹੁੰਦੀਆਂ ਉਦੋਂ ਬੜੀਆਂ ਬਹੁਤ ਲੰਬੀਆਂ ਲੰਬੀਆਂ ਜਿਹੜੀਆਂ ਗੱਲਾਂ ਕਰਦੇ ਆ, ਬੜੀਆਂ ਉੱਚੀਆਂ ਗੱਲਾਂ ਕਰਦੇ ਆ, ਪਰ ਗਰਾਊਂਡ ਲੈਵਲ ਤੇ ਭਰਾਓ ਕੁਛ ਨਹੀਂ ਹੁੰਦਾ। ਸੋ ਮੈਂ ਕੋਸ਼ਿਸ਼ ਕਰਨ ਦਿਆਂ ਕਿ ਜਿਹੜਾ ਰਮਦਾਸ ਏਰੀਏ ਦੇ ਵਿੱਚ ਹੜ੍ਹ ਆਇਆ ਸੀ ਤੇ ਹੜ੍ਹ ਤੋਂ ਬਾਅਦ ਜਿਹੜਾ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਰੇਤਾ ਚੜ੍ਹ ਗਈ, ਉਹ ਮੈਂ ਕੋਸ਼ਿਸ਼ ਕਰਨ ਦਿਆਂ ਵੀ ਆਪ ਜੀ ਨੂੰ ਵਿਖਾਉਣ ਦੀ। ਆਹ ਤੁਸੀਂ ਦੇਖ ਸਕਦੇ ਜੇ ਵੀ ਕਿਸਾਨ ਦੀ ਜ਼ਮੀਨ ਇਸ ਟਾਈਮ ਤੇ ਜਿੱਥੇ ਆਪਾਂ ਕੰਮ ਕਰ ਰਹੇ ਹਾਂ, ਉਹ ਟਰੈਕਟਰ ਲੱਗੇ ਦਿਖ ਰਹੇ ਹੋਣਗੇ। ਪੰਜ ਕਿੱਲੇ ਜ਼ਮੀਨ ਆ ਤੇ ਢਾਈ ਕਿੱਲੇ ਇਸ ਦਰਿਆ ਦੇ ਵਿੱਚ ਆ ਗਈ ਆ ਤੇ ਢਾਈ ਕਿੱਲੇ ਜ਼ਮੀਨ ਜਿਹੜੀ ਆ ਉਹਦੇ ਤੇ ਛੇ ਛੇ ਫੁੱਟ ਤੋਂ ਅੱਠ ਅੱਠ ਫੁੱਟ ਵੀ ਕਹਿ ਸਕਦੇ ਵੀ ਰੇਤਾ ਚੜ੍ਹ ਗਈ ਹੈ। ਹੁਣ ਜਿਹੜਾ ਇਸ ਟਾਈਮ ਤੇ ਢਾਈ ਕਿੱਲਿਆਂ ਦਾ ਮਾਲਕ ਕਿਸਾਨ ਆ, ਉਹਨੂੰ ਛੇ ਤੋਂ ਅੱਠ ਫੁੱਟ ਜਿਹੜੀ ਰੇਤ ਚੜ੍ਹ ਗਈ ਆ, ਉਹ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਵੀ ਆਪਣੀ ਪੈਲੀ ਜਿਹੜੀ ਉਹ ਆਬਾਦ ਨਹੀਂ ਕਰ ਸਕਦਾ। ਦੇਖ ਸਕਦੇ ਜੀ ਤੁਸੀਂ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੰਘਰਸ਼ੀ ਯੋਧੇ ਜਿਹੜੇ ਆ ਉਹ ਕੋਸ਼ਿਸ਼ ਕਰਨ ਡਏ ਆ ਕੱਲ੍ਹ ਤੋਂ ਹੀ ਵੀ ਇਹ ਕਿਸਾਨ ਦੀ ਜਿਹੜੀ ਉਹ ਬਾਂਹ ਫੜੀ ਜਾਵੇ। ਆਪਣਾ ਜ਼ਿਲ੍ਹਾ ਪ੍ਰਧਾਨ ਬਾਬਾ ਕਰਮਜੀਤ ਸਿੰਘ ਜੀ ਨੰਗਲੀ, ਉਹਨਾਂ ਦੇ ਆਦੇਸ਼ਾਂ ਦੇ ਮੁਤਾਬਕ ਸਾਡੀ ਇੱਥੇ ਡਿਊਟੀ ਲੱਗੀ ਆ। ਅਮੋਲਕਜੀਤ ਸਿੰਘ ਜੀ ਨਰਾਇਣਗੜ੍ਹ ਤੋਂ ਜਿਹੜੀ ਆਪਣੀ ਸੇਵਾ ਨਿਭਾਉਣ ਡਏ ਆ। ਸਰਦਾਰ ਤਰਸੇਮ ਸਿੰਘ ਪਿੰਡ ਏਕਲਗੱਡਾ। ਫੋਰ ਬਾਈ ਫੋਰ ਲੈ ਕੇ ਆਇਆ ਮੇਰਾ ਵੀਰ ਸੁਖਰਾਜ ਸਿੰਘ ਪਿੰਡ ਖੇਲੇ ਤੋਂ, ਬਹੁਤ ਜੁਝਾਰੂ ਯੋਧਾ ਵਾ। ਪਿੰਡ ਕਾਈ ਧਾਰੜ ਤੋਂ ਸਾਡਾ ਹਰਪਾਲ ਵੀਰ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਲੱਗਾ ਸੇਵਾ ਨਿਭਾ ਰਿਹਾ।
ਸੋ ਮੈਂ ਦੱਸਣਾ ਚਾਹੁੰਦਾ ਵੀ ਇਹ ਕਿਸਾਨ ਕੋਲ ਬਿਜਲੀ ਦਾ ਜਿਹੜਾ ਕਨੈਕਸ਼ਨ ਉਹ ਵੀ ਹੈ ਨਹੀਂ ਆ। ਆਹ ਤੁਸੀਂ ਦੇਖ ਰਹੇ ਹੋ ਵੀ ਸੋਲਰ ਸਿਸਟਮ ਲਾਇਆ ਵਾ, ਉਹ ਵੀ ਪਾਣੀ ਨੇ ਬਿਲਕੁਲ ਤਹਿਸ ਨਹਿਸ ਕਰਤਾ। ਇਸ ਟਾਈਮ ਤੇ ਕੋ ਵਿਚਾਰੇ ਕੋਲ ਪਾਣੀ ਦਾ ਜੁਗਾੜ ਵੀ ਹੈ ਨਹੀਂ ਆ। ਔਰ ਕੁਦਰਤ ਦੇ ਰੰਗ ਦੇਖੋ, ਇੱਧਰ ਤੇ ਹੈਗੀ ਕੋਈ ਚਾਰ ਚਾਰ ਫੁੱਟ ਰੇਤ ਆ, ਚਾਰ ਤੋਂ ਪੰਜ ਹੋਊਗੀ। ਆਹ ਜਿਹੜਾ ਤੁਸੀਂ ਧੋੜਾ ਦੇਖ ਰਹੇ ਜੇ, ਇਹ ਕਮ ਸੇ ਕਮ ਪੰਦਰਾਂ ਕੁ ਕਿੱਲਿਆਂ 'ਚ ਹੋਊਗਾ ਇਹ, ਜਿਹੜਾ ਚਿੱਟੀ ਸਾਫ਼ ਰੇਤ ਜਿਹਨੂੰ ਕਿਹਾ ਜਾਂਦਾ, ਬਿਲਕੁਲ ਸਾਫ਼ ਰੇਤ, ਜਿਹੜੀ ਆਂਦੇ ਆ ਵੀ ਸੈਂਕੜਿਆਂ ਦੇ ਵਿੱਚ ਵਿਕਣ ਵਾਲੀ ਆ ਚਿੱਟੀ। ਪਰ ਇਹਦਾ ਫਾਇਦਾ ਕੀ ਆ? ਕੋਈ ਪੁਲ ਹੈ ਨਹੀਂ ਇੱਥੇ। ਦੂਰਾਂ ਦੂਰਾਂ ਤੱਕ ਜਿਹੜੀ ਹੈ ਨਾ ਚਿੱਟੀ ਸਾਫ਼ ਰੇਤ ਹੀ ਆ, ਸੱਤ ਸੱਤ ਅੱਠ ਅੱਠ ਫੁੱਟ। ਸੋ ਮੈਂ ਬੇਨਤੀ ਕਰਦਾ, ਜਿਹੜਾ ਵੀ ਮੇਰਾ ਵੀਰ ਭਰਾ ਕੋਈ ਇਸ ਟਾਈਮ ਤੇ ਕਣਕਾਂ ਜਿਨ੍ਹਾਂ ਨੇ ਬੀਜ ਲੀਆਂ, ਚਾਹੇ ਉਹ ਦੋ ਦਿਨ ਹੀ ਆਣ ਕੇ ਲਾਵੇ, ਲਾਵੇ ਜ਼ਰੂਰ। ਅਸਲੀ ਸੇਵਾ ਇਹੀ ਆ। ਲੰਗਰਾਂ ਦੇ ਅਸੀਂ ਖਿਲਾਫ ਨਹੀਂ ਹੈਗੇ, ਨਾ ਮੈਂ ਖਿਲਾਫ ਹਾਂ ਲੰਗਰਾਂ ਦੇ। ਜਿਹੜਾ ਆਪਾਂ ਉੱਥੇ ਦੋ ਦੋ ਚਾਰ ਚਾਰ ਪੰਜ ਪੰਜ ਲੱਖ ਖਰਚਦੇ ਨੇ, ਇੱਥੇ ਲੱਖ ਰੁਪਏ ਦਾ ਤੇਲ ਲੈ ਕੇ ਵੀ ਚਾਰ ਟਰੈਕਟਰ ਆ ਜਾਣ ਤੇ ਕਮ ਸੇ ਕਮ ਕੋਈ ਕਨਾਲ ਦੋ ਕਨਾਲ ਤੇ ਜ਼ਮੀਨ ਜਿਹੜੀ ਉਹ ਆਬਾਦ ਹੋ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।